ਜਾਅਲੀ ਅਨੁਸੂਚਿਤ ਜਾਤੀ ਸਰਟੀਫਿਕੇਟ ਬਣਵਾਉਣ ਦੇ ਮਾਮਲੇ 'ਚ ਕਾਰਵਾਈ ਦੀ ਮੰਗ ਨੂੰ ਲੈ ਕੇ ਸਮਾਜਿਕ ਕਾਰਜਕਰਤਾ ਡਾਲਚੰਦ ਪਵਾਰ ਵੱਲੋਂ ਡੀਸੀ ਦਫ਼ਤਰ Fazilka ਦੇ ਸਾਹਮਣੇ ਇੱਕ ਦਿਨਾ ਭੁੱਖ ਹੜਤਾਲ ਕੀਤੀ ਗਈ। ਇਸ ਮੌਕੇ ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਕੁਝ ਲੋਕ ਜਾਅਲੀ ਅਨੁਸੂਚਿਤ ਜਾਤੀ ਸਰਟੀਫਿਕੇਟ ਬਣਵਾ ਕੇ ਇਸ ਦਾ ਨੌਕਰੀਆਂ ਅਤੇ ਹੋਰ ਥਾਵਾਂ ਤੋਂ ਲਾਭ ਲੈ ਰਹੇ ਹਨ, ਜਿਨ੍ਹਾਂ ਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਉਨ੍ਹਾਂ ਵੱਲੋਂ ਵੱਖ-ਵੱਖ ਜ਼ਿਲ੍ਹਿਆਂ 'ਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਉਨ੍ਹਾਂ ਵੱਲੋਂ ਡੀਸੀ ਦਫ਼ਤਰ Fazilka ਦੇ ਸਾਹਮਣੇ ਇੱਕ ਦਿਨ ਲਈ ਭੁੱਖ ਹੜਤਾਲ ਕੀਤੀ ਗਈ ਹੈ।
ਸਰ, ਮੈਂ ਡਾਲਚੰਦ ਪਵਾਰ, ਸਮਾਜਿਕ ਕਾਰਜਕਰਤਾ ਜੈਤੋ ਤੋਂ ਹੈ ਜੀ। ਸਮਾਜਿਕ ਮੁੱਦਾ ਲੈ ਕੇ ਆਇਆ ਹੈ ਰ- ਜਾਅਲੀ ਸਰਟੀਫਿਕੇਟ ਵਾਲੇ ਰਜਿਸਟ੍ਰੇਸ਼ਨ ਚੋਰ ਨੌਕਰਸ਼ਾਹੀ ਖਿਲਾਫ। ਨੌਕਰਸ਼ਾਹੀ ਜਾਅਲੀ ਸਰਟੀਫਿਕੇਟ ਵਾਲੇ ਬਹੁਤ ਵੱਡਾ ਘੁਟਾਲਾ ਹੋਇਆ ਜੀ ਪੰਜਾਬ 'ਚ। ਪਿਛਲੀ ਸਰਕਾਰਾਂ ਨੇ ਬਹੁਤ ਵੱਡਾ ਘੁਟਾਲਾ ਕੀਤਾ, ਨੌਕਰੀਆਂ ਪ੍ਰਾਪਤ ਕਰਨ 'ਚ ਸਫਲ ਹੋਏ ਜਾਅਲੀ ਸਰਟੀਫਿਕੇਟ ਬਣਾ ਕੇ, ਪਰ ਸਰਕਾਰਾਂ ਨੇ ਕੰਮ ਨਹੀਂ ਕੀਤਾ ਜੀ, ਕਿਸੇ ਵੀ ਚੋਰ ਖਿਲਾਫ ਕਾਰਵਾਈ ਨਹੀਂ ਕੀਤੀ। ਦੋ ਇਹ- ਇੱਕ ਸਾਲ ਮੋਹਾਲੀ ਵਿਖੇ ਐਸਸੀ ਬੀਸੀ ਮਹਾਪੰਚਾਇਤ ਦਾ ਮੋਰਚਾ ਲੱਗਿਆ ਰਿਹਾ ਜੀ ਇਸੇ ਵਿਸ਼ੇ ਬਾਰੇ, ਪਰ ਮਜਾਲ ਹੈ ਸਰਕਾਰ ਨੇ ਇੱਕ ਵੀ ਚੋਰਾਂ ਦੇ ਖਿਲਾਫ ਕਾਰਵਾਈ ਕੀਤੀ ਹੋਵੇ। ਇਸ ਮੁਹਿੰਮ ਨੂੰ ਲੈ ਕੇ ਮੈਂ ਅੱਜ ਅਮ, Fazilka ਦਫ਼ਤਰ, ਡੀਸੀ ਦਫ਼ਤਰ ਸਾਹਮਣੇ ਇਸ ਮੰਗ ਨੂੰ ਲੈ ਕੇ ਬੈਠਾ ਜੀ। ਰਜਿਸਟ੍ਰੇਸ਼ਨ ਚੋਰਾਂ ਖਿਲਾਫ ਨੌਕਰਸ਼ਾਹੀ ਹੈ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਹਜ਼ਾਰਾਂ ਹੀ ਹੈ ਜੀ। ਪੰਜਾਬੀ ਯੂਨੀਵਰਸਿਟੀ ਤੇ ਪਿ- ਅਹ ਪਟਿਆਲਾ ਵਿਖੇ ਹੀ ਅਹ ਤੁਹਾਨੂੰ ਹਜ਼ਾਰ ਪੰਜ ਸੌ ਮਿਲ ਜਾਣਗੇ ਜੀ ਮੁਲਾਜ਼ਮ ਜੀ। ਆਪਸ ਚ ਆਪਸ ਚ ਸਾਂਠ ਗਾਂਠ ਕਰਕੇ ਰਿਸ਼ਤੇਦਾਰਾਂ ਨੂੰ ਲਿਆ ਲਿਆ ਹੈ ਜੀ, ਸਾਡੀ ਸਰਟੀਫਿਕੇਟ ਡਾਲੇ ਜੀ। ਮੈਂ ਇਹ ਮੁਹਿੰਮ ਵਿੱਢੀ ਹੋਈ ਹੈ, ਸ਼ਿਕਾਇਤਾਂ ਕੀਤੀਆਂ। ਅਹ ਆਮ ਆਦਮੀ ਪਾਰਟੀ ਨੇ ਜਾਅਲੀ ਉਮੀਦਵਾਰ ਖੜਾਇਆ ਜੀ ਜਾਅਲੀ ਸਰਟੀਫਿਕੇਟ ਫਰੀਦਕੋਟ ਜ਼ਿਲ੍ਹੇ ਵਿੱਚ, ਕਮਲਜੀਤ ਅਨਮੋਲ ਬੀਸੀ ਚ ਆਉਂਦਾ, ਐਸਸੀ ਦਾ ਸਰਟੀਫਿਕੇਟ ਐਸਸੀ ਦੀ ਸੀਟ ਤੇ ਖੜਾਤਾ ਜੀ, ਐਸਸੀ ਦਾ ਸਰਟੀਫਿਕੇਟ ਬਣਾ ਕੇ। ਸ਼ਿਕਾਇਤ ਕੀਤੀਆਂ ਹੋਈਆਂ ਜੀ, ਕੋਈ ਹ- ਅਹ ਸਮੱਸਿਆ ਦਾ ਹੱਲ ਨਹੀਂ। ਕਿਸੇ ਵੀ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਨਹੀਂ ਹੋਈ ਅਜੇ ਤੱਕ ਜੀ। ਸਰਕਾਰ ਨੂੰ ਦੋ ਸਾਲ ਤੋਂ ਉੱਤੇ ਹੋ ਗਏ, ਬਦਲਾਅ ਲਿਆਉਣ ਵਾਲੀ ਸਰਕਾਰ ਨੇ ਇੱਕ ਵੀ ਡੱਕਾ ਤੋੜਿਆ ਹੋਵੇ। ਐਸਸੀ, ਐਸਟੀ ਤੇ ਬੈਕਵਰਡ ਕਲਾਸ ਦੇ ਸਰਟੀਫਿਕੇਟ ਜਾਅਲੀ ਬਣੇ ਹੋਏ ਨੇ। ਜਨਰਲ ਸਮਾਜ ਬੈਠਾ ਹੈ ਜੀ ਨੌਕਰੀਆਂ ਤੇ। ਬਹੁਤ ਵੱਡਾ ਘੁਟਾਲਾ ਹੈ। ਮੰਗ ਇਹ ਹੈ, ਨੌਕਰਸ਼ਾਹੀ ਜਿਹੜੀ ਜਾਅਲੀ ਹੈ, ਉਹਨਾਂ ਦੀ ਭਾਲ ਕੀਤੀ ਜਾਵੇ। ਵੱਡੇ ਪੱਧਰ ਤੇ ਹੈ ਜਾਅਲੀ ਸਰਟੀਫਿਕੇਟ ਬਣੇ ਹੋਏ, ਜਿਹੜੇ ਨਾਮਜ਼ਦ ਹੈ ਉਹਨਾਂ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ। ਇੱਕ ਦਿਨ ਭੁੱਖ ਹੜਤਾਲ ਹੈ ਜੀ ਮੇਰੀ। ਮੈਂ ਇਹ ਜ਼ਿਲ੍ਹਿਆਂ ਵਿੱਚ ਅਹ, ਵਿੱਢੀ ਹੋਈ ਹੈ ਮੁਹਿੰਮ ਜੀ।
ਕਿੱਥੇ ਕਿੱਥੇ ਕਰਕੇ ਆਏ?
ਮੈਂ ਜੀ ਅਹ, ਫਰੀਦਕੋਟ, ਬਠਿੰਡਾ ਤੇ ਮੁਕਤਸਰ ਜ਼ਿਲ੍ਹੇ ਕੀਤੇ ਹੈ ਤੇ ਅੱਗੇ ਫਿਰੋਜ਼ਪੁਰ ਜਾਣਾ ਜੀ। ਜੀ ਜਾ ਰਿਹਾ ਰਹੂਗਾ ਮੇਰੇ ਪ੍ਰੋਗਰਾਮ।